Welcome to Khanna News Live. ਅੱਜ Samrala ਵਿਖੇ ਟਾਟਾ ਕੰਪਨੀ ਦੀ ਕਾਰ ਨੂੰ ਉਸ ਵੇਲੇ ਅੱਗ ਲੱਗ ਗਈ, ਜਦੋਂ ਦਾਦਾ ਮੋਟਰ ਕੰਪਨੀ ਦਾ ਡਰਾਈਵਰ ਕਾਰ ਨੂੰ ਠੀਕ ਕਰਾਉਣ ਲਈ ਲੁਧਿਆਣੇ ਲੈ ਕੇ ਜਾ ਰਿਹਾ ਸੀ, ਤਾਂ Samrala ਸ਼ਹਿਰ ਤੋਂ ਬਾਹਰ ਨਿਕਲਦੇ ਸਾਰ ਹੀ ਆਈਟੀਆਈ ਦੇ ਕੋਲ ਕਾਰ ਦੇ ਇੰਜਨ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਤਾਂ ਡਰਾਈਵਰ ਨੇ ਕਾਰ ਵਿੱਚੋਂ ਬਾਹਰ ਨਿਕਲ ਕੇ ਤੁਰੰਤ ਫਾਇਰ ਬ੍ਰਿਗੇਡ Samrala ਨੂੰ ਸੂਚਿਤ ਕਰ ਦਿੱਤਾ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਾਰ ਦੀ ਅੱਗ ਤੇ ਕਾਬੂ ਪਾ ਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਹੀ ਇਸ ਕਾਰ ਦਾ ਐਕਸੀਡੈਂਟ ਹੋਇਆ ਸੀ, ਜਿਸ ਨੂੰ ਠੀਕ ਕਰਨ ਲਈ ਲੁਧਿਆਣਾ ਵਿਖੇ ਦਾਦਾ ਮੋਟਰ ਕੰਪਨੀ ਵਿੱਚ ਲਿਜਾਇਆ ਜਾ ਰਿਹਾ ਸੀ। ਕੰਪਨੀ ਦਾ ਡਰਾਈਵਰ ਕਾਰ ਨੂੰ ਲੈ ਕੇ ਜਿਵੇਂ ਹੀ Samrala ਸ਼ਹਿਰ ਤੋਂ ਬਾਹਰ ਨਿਕਲਿਆ ਤਾਂ ਕਾਰ ਨੂੰ ਅਚਾਨਕ ਅੱਗ ਲੱਗ ਗਈ। ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਕਾਰ ਵਿੱਚ ਇਕੱਲਾ ਡਰਾਈਵਰ ਹੀ ਸੀ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਦਾਦਾ ਮੋਟਰ ਤੋਂ। ਇਹ ਸਮਰਾਲੇ ਤੋਂ ਗੱਡੀ ਲੈ ਕੇ ਚੱਲੇ ਜੀ ਹੁਣ।
ਕਿਹੜੇ ਦਾਦਾ ਮੋਟਰ, ਕਿੱਥੇ ਆਫਿਸ ਆ ਤੁਹਾਡਾ?
ਢੋਲੇਵਾਲ ਜੀ, ਦਾਦਾ ਮੋਟਰ।
ਅਹ ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਜਿਹੜੀ?
ਸਮਰਾਲੇ ਤੋਂ ਸਰ।
ਕੀ ਹੋਇਆ ਸੀ ਗੱਡੀ ਨੂੰ?
ਗੱਡੀ ਐਕਸੀਡੈਂਟ ਹੋ ਗਈ ਸੀਗੀ, ਇਹਨੂੰ ਲੈ ਕੇ ਚੱਲੇ ਸੀਗੇ ਅਤੇ ਇੱਕ ਇੱਕ ਸਮਰਾਲੇ ਤੋਂ ਕਿਲੋ ਡੇਢ ਕਿਲੋਮੀਟਰ ਅੱਗੇ I T I ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ। ਮੈਂ ਮੋੜ ਕੇ ਖੜ੍ਹੀ ਕਰਤੀ ਅਤੇ ਮੈਂ ਟੋ ਵਾਲੇ ਨੂੰ ਬੁਲਾਉਣ ਗਿਆ। ਜਦੋਂ ਪਿੱਛੇ ਮੁੜ ਕੇ ਦੇਖਿਆ, ਇੰਜਨ ਇੱਕਦਮ ਅੱਗ ਫੜ ਲਈ ਇਹਨੇ।
ਤੇ ਇਹਦੇ ਜਿਹੜੇ ਅਹ ਮਾਲਕ ਨੇ ਗੱਡੀ ਦੇ, ਉਹਨਾਂ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਹਾਂਜੀ, ਕਰਤੀ।
ਤੇ ਆ ਗਏ ਨੇ ਉਹ ਜਾਂ ਕੀ ਗੱਲਬਾਤ, ਕੀ ਕਹਿੰਦੇ ਨੇ?
ਆ ਗਏ ਜੀ।
ਤੇ ਤੁਸੀਂ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਇਹਦੇ?
ਹਾਂਜੀ, ਆ ਗਏ ਮਾਲਕ। ਹਾਂਜੀ, ਕਰਤਾ ਜੀ। ਉੱਥੋਂ ਕਰੇਨ ਆ ਰਹੀ ਹੈ ਜੀ।
ਹੁਣ ਉੱਥੋਂ ਕਰੇਨ ਆ ਰਹੀ ਆ।
ਹਾਂਜੀ, ਫਿਰ ਟੋ ਕਰਕੇ ਲੈ ਕੇ ਜਾਵਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਤੇ ਹੋਰ ਅਹ, ਜਿਹੜਾ ਇਹਨੂੰ ਅੱਗ ਲੱਗੀ ਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਲੱਗੀ ਹੋਏਗੀ?
ਸਰ, ਇਹ ਮੈਨੂੰ ਲੱਗਦਾ ਜੀ ਸ਼ੋ ਵਾਇਰਿੰਗ ਸ਼ਾਰਟ ਕਰਕੇ ਲੱਗੀ ਹੈ ਜੀ ਅੰਦਰੋਂ ਇੰਜਨ ਦੇ।
ਕੀ ਨਾਮ ਆ ਆਪਣਾ?
ਮੇਰਾ ਡਰਾਈਵਰ ਸੋਹਣ ਸਿੰਘ, ਫਾਇਰ ਬ੍ਰਿਗੇਡ Samrala ਜੀ।
ਕੀ ਅਹ, ਘਟਨਾ ਹੈ ਜਿਹੜੀ ਹੋਈ ਹੈ?
ਸਾਨੂੰ ਫੋਨ ਆਇਆ ਵੀ I T ਦੇ ਕੋਲ ਸਰਵਿਸ ਸਟੇਸ਼ਨ ਆ, ਵੀ ਉੱਥੇ ਇੱਕ ਕਾਰ ਨੂੰ ਅੱਗ ਲੱਗੀ ਆ। ਤਾਂ ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ 'ਤੇ ਪਹੁੰਚੇ ਤਾਂ ਦੇਖਿਆ ਵੀ ਇੰਜਣ ਨੂੰ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ।
ਕੀ ਅਹ, ਕਿਸ ਤਰ੍ਹਾਂ ਪ- ਅਹ, ਜਿਹੜਾ ਇਹਦੀ ਅਹ, ਗੱਡੀ ਨੂੰ ਖੜੀ ਨੂੰ ਅੱਗ ਲੱਗੀ ਹੈ ਜਾਂ ਚੱਲੀ ਜਾਂਦੀ ਗੱਡੀ ਨੂੰ ਲੱਗੀ ਹੈ?
ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ, ਉਹ ਕਹਿੰਦਾ ਮੈਂ ਸਾਈਡ 'ਤੇ ਖੜਾਈ ਸੀਗੀ ਤੇ ਖੜਾ ਕੇ ਕਹਿੰਦਾ ਮੈਂ ਦੇਖਿਆ ਧੂੰਆਂ ਨਿਕਲਦਾ ਦੇਖਿਆ ਤਾਂ ਵਿੱਚ ਅੱਗ ਲੱਗੀ ਹੋਈ ਸੀਗੀ। ਤਾਂ ਜਿਹੜੇ ਕਹਿੰਦਾ ਤੁਰੰਤ ਤੁਰੰਤ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਫਾਇਰ ਬ੍ਰਿਗੇਡ Samrala ਨੂੰ ਦਿੱਤੀ। ਤਾਂ ਤਾਂ ਆਪਣੇ ਸਟੇਸ਼ਨ ਕੋਲ ਹੋਣ ਕਰਕੇ ਤੇ ਜਿਹੜੇ ਤਾਂ ਅਸੀਂ ਟਾਈਮ 'ਤੇ ਗੱਡੀ ਲੈ ਕੇ ਪਹੁੰਚ ਗਏ ਉਰੇ, ਤਾਂ ਦੇਖਿਆ ਅੱਗ ਬਹੁਤ ਜ਼ਿਆਦਾ ਸੀ, ਇੰਜਣ ਨੂੰ ਪਈ ਹੋਈ ਸੀ। ਤੇ ਅਸੀਂ ਤੁਰੰਤ ਆ ਕੇ ਅੱਗੇ ਪਾਣੀ ਮਾਰਿਆ ਤੇ ਇੱਕ ਸਿਲੰਡਰ ਚਲਾਇਆ ਉਹਦਾ ਫਾਇਰ ਵਾਲਾ। ਅੱਗ ਫਾਇਰ ਸਿਲੰਡਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚਲਾ ਕੇ ਅਸੀਂ ਅੱਗ ਕੰਟਰੋਲ ਕੀਤੀ।
ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ?
ਸਾਨੂੰ ਉਹੀ ਤਕਰੀਬਨ ਮੰਨ ਲਓ ਵੀ ਵੀਹ ਪੱਚੀ ਮਿੰਟ ਲੱਗੇ ਗਏ ਕੰਟਰੋਲ ਕਰਨ।
ਕੋਈ ਜਾ- ਜਾਨੀ ਨੁਕਸਾਨ ਤੋਂ ਬਚਾਓ?
ਨਹੀਂ, ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਬਸ ਮਾਲੀ ਨੁਕਸਾਨ ਹੋ ਗਿਆ। ਗੱਡੀ ਮੰਨ ਲਓ ਵੀ ਇੰਜਣ ਮੂਹਰੇ ਜਲ ਗਿਆ ਜੀ।
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।